ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬੰਬ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ, ਪਿਓਰ ਵੀਰੇ Babe Jante wali Bloodline ਦੇ ਵਿੱਚੋਂ ਤੁਹਾਡੇ ਲਈ, ਠੀਕ ਹੈ ਜੀ। ਅੱਜ ਮੇਰਾ ਭਰਾ ਦੋ ਬੱਚੇ ਆਪਾਂ ਲਾਏ ਨੇ, ਜਿਹਦੇ ਵੀਰੇ ਰੰਗ ਲੱਗਿਆ ਆਹ ਵੀਰੇ ਪਿਓਰ Babe Jante ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਹਰਾਂ ਦੀ ਬਿਲਕੁਲ ਸਿਲੈਕਟ ਜੋੜੀਆਂ ਦੀ ਪੱਠੀ ਆ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਨੀਲੀ ਢਾਂਗੀ ਦੇ ਉੱਤੇ ਪੱਕੀ ਲੱਗੀ ਹੋਈ ਇਹ ਪੱਠੀ ਆ, ਬੰਦ ਜੋੜਾਂ ਦੀ ਪੱਠੀ ਆ ਮੇਰਾ ਭਰਾ, ਪੈਰ ਦੇ ਵਿੱਚ ਇਹਦੇ ਰਿੰਗ ਲੱਗੀ ਹੋਈ ਆ। ਇਸੇ ਪੱਠੀ ਦਾ ਮੇਰਾ ਭਰਾ ਅਗਲੀ ਝੋਲੀ ਦਾ ਆਹ ਸਗਾ ਭਰਾ ਆ ਮੇਰਾ ਵੀਰ, ਚੈੱਕ ਕਰ ਲਓ ਵੀਰੇ। ਬੱਚਾ ਬਿਲਕੁਲ ਚੂਕ ਬੱਚਾ, ਠੀਕ ਹੈ ਜੀ, ਬਿਲਕੁਲ ਕੋਰਾ ਵੀਰੇ, ਕਾਲੀ ਪੂਛ, ਕਾਲੇ ਟੂਸੇ, ਮੱਥੇ ਕੋਲੋਂ ਨੋਕ ਕਾਲੀ, ਉੱਤੋਂ ਸੱਜਣੋਂ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਇਹ ਬੱਚਾ ਆ ਮੇਰਾ ਭਰਾ। ਬੱਚਾ ਆਪਣਾ ਇਹ ਨਰ ਬਣੇਗਾ, ਠੀਕ ਹੈ ਜੀ। ਬਾਈ ਨੇ ਆਪਾਂ ਨੂੰ ਸਪੈਸ਼ਲੀ ਕਹਿ ਕੇ ਦਿੱਤਾ ਵੀਰੇ, ਆਪਣੇ ਕਿਸੇ ਖਾਸ ਬੰਦੇ ਨੂੰ ਦਿਓ ਬੱਚੇ ਇਹ, ਮੈਂ ਕਹਿੰਦਾ ਜਿੰਨਾ ਮਰਜ਼ੀ ਡਾਲਿਓ ਇਹਨਾਂ ਬੱਚਿਆਂ ਨੂੰ, ਠੀਕ ਹੈ ਜੀ। ਆਹ ਵਾਲੀ ਵੀਰੇ ਆਪਣੀ ਪੱਠੀ ਹੈ, ਠੀਕ ਹੈ, ਤੇ ਵੀਰੇ ਆਹ ਵਾਲਾ ਬੱਚਾ ਆਪਣਾ ਨਰ ਬਣੇਗਾ। ਬਾਈ ਹੋਰਾਂ ਨੇ ਆਪਾਂ ਨੂੰ ਗੁੜਕਦਾ ਵਿਖਾਇਆ, ਬਾਈ ਕਹਿੰਦਾ ਵੀਰੇ ਬੱਚਾ ਸਾਡੇ ਜਿਹੜੇ ਜੋੜੇ ਇਹੋ ਜਿਹੇ ਬੱਚੇ ਕੱਢਦੇ ਆ ਉਹ ਜ਼ਿਆਦਾਤਰ ਨਰ ਹੀ ਨਿਕਲਦੇ ਨੇ, ਔਰ ਵੀਰੇ ਬਾਕੀ ਬੱਚਾ ਇਹ ਗੁੜਕਦਾ ਆ, ਠੀਕ ਹੈ। ਆਵਾਜ਼ ਤਾਂ ਹਾਲੇ ਨਹੀਂ ਬਣਦੀ ਵਿਚਾਰੇ ਦੀ, ਪਰ ਕੱਲਾ ਗਲਾ ਆ ਫਲਾਉਂਦਾ ਘੁੱਗੀ ਵਾਂਗੂ, ਠੀਕ ਹੈ। ਬਾਈ ਹੋਰਾਂ ਨੇ ਆਪਾਂ ਨੂੰ ਸਪੈਸ਼ਲ ਜਿਹੜੇ ਖਾਨੇ 'ਚ ਰਹਿੰਦਾ ਸੀ ਛੱਡ ਕੇ ਭਰਾ ਨੇ ਆਪਾਂ ਨੂੰ ਵਿਖਾਇਆ ਸੀ ਕਿ ਆਹ ਵੀਰੇ ਚੈੱਕ ਕਰ ਲਾ ਬੱਚਾ ਵੀਰੇ ਤੇਰੇ ਸਾਹਮਣੇ ਆਪਦਾ ਗਲਾ ਫੁਲਾ ਕੇ ਗੁੜਕਦਾ ਆ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਵੀਰ, ਜਿਹੜੇ ਕਿਸੇ ਮੇਰੇ ਭਰਾ ਦੀਆਂ ਸ਼ੀਲਡਾਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ, ਘਰ ਦੀਆਂ ਬਾਜ਼ੀਆਂ ਤੇ ਤਾਂ ਮੇਰਾ ਭਰਾ ਬਹੁਤ ਵਧੀਆ ਔਸਮ ਚੀਜ਼ ਆ ਜਿਹਨੂੰ ਤੁਸੀਂ ਕਹਿ ਲਓ, ਠੀਕ ਹੈ। ਆਹ ਚੈੱਕ ਕਰ ਲਓ ਮੇਰਾ ਵੀਰ ਆਪਣੀ ਅਗਲੀ ਪੱਠੀ, ਠੀਕ ਹੈ ਜੀ, ਢਾਂਗੀ ਲੱਗੀ ਹੋਈ ਆ, ਇਹ ਮੇਰਾ ਖਿਆਲ ਹੈਗੀ ਇਹਦੇ ਚਾਰ ਚਾਰ ਕੰਨੀਆਂ ਪੰਜ ਪੰਜ ਕੰਨੀਆਂ ਰਹਿੰਦੀਆਂ ਨੇ, ਠੀਕ ਆ। ਉੜਦੀ ਹੋਈ ਪੱਠੀ ਆ ਮੇਰਾ ਭਰਾ, ਤੁਹਾਡੇ ਡਾਰਾਂ ਦੇ ਵਿੱਚ ਕੰਮ ਆਉਣ ਵਾਲੇ ਬੱਚੇ ਨੇ। ਤੇ ਉਹੀ ਮੇਰਾ ਵੀਰ ਆਪਣੇ ਨਾਲ ਕਰੇ ਕੰਟੈਕਟ, ਜੇ ਕਿਸੇ ਭਰਾ ਨੂੰ ਰਿਕੁਆਇਰਮੈਂਟ ਹੋਵੇ। ਟਾਈਮ ਪਾਸ ਵਾਲੇ ਬੰਦੇ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਿਆ ਕਰਨ, ਠੀਕ ਹੈ। ਆਹ ਦੇਖੋ ਜੀ ਬੱਚਾ ਕਿਵੇਂ ਕਰਦਾ, ਦੇਖੋ, ਠੀਕ ਹੈ ਜੀ, ਦੇਖੋ ਹੈ ਨਿੱਕਾ ਜਿਹਾ ਪਰ ਲੈਂਦਾ ਪੰਗੇ ਦੇਖੋ, ਕਿਉਂਕਿ ਬਾਈ ਹੋਰਾਂ ਨੇ ਮੈਨੂੰ ਸਪੈਸ਼ਲੀ ਕਿਹਾ ਸੀ ਵੀਰੇ ਇਹ ਬਲੱਡ ਬਹੁਤ ਤਗੜਾ ਆ ਸਾਡਾ, ਠੀਕ ਹੈ। ਆਹ ਦੇਖੇ ਮੰਨ ਕੇ ਚਲੋ ਖਾਸ ਬੰਦੇ ਨੂੰ ਦਿਓ, ਠੀਕ ਹੈ ਜੀ। ਬਾਕੀ ਬਾਈ ਹੋਰਾਂ ਦੇ ਜਾਨਵਰ ਯਾਰ ਸਾਰੇ ਇੱਕ ਤੋਂ ਇੱਕ ਨੇ ਮੇਰਾ ਭਰਾ, ਰੂਹ ਖੁਸ਼ ਹੁੰਦੀ ਆਪਣੀ ਵੀ ਹਾਂ ਕਿ ਵੀਰੇ ਬਾਕੀ ਲੋਕਾਂ ਨੇ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਕੱਲੀ ਕੱਲੀ ਚੀਜ਼ ਦਾ ਕਰਾਉਣਾ ਸ਼ੌਂਕ, ਤੇ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਆਪਣਾ ਸੋਹਣਾ ਜਿਹਾ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਤੇ ਜਲਦੀ ਜਲਦੀ ਵੀਡੀਓ ਆਪਣੀ ਨੂੰ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ, ਤੇ ਲਾਈਕ ਵੀ ਮੇਰਾ ਭਰਾ ਤੁਸੀਂ ਜ਼ਰੂਰ ਕਰਿਆ ਕਰੋ। ਤੇ ਆਜੋ ਵੀ ਹੁਣ ਤੁਹਾਨੂੰ ਆਪਾਂ ਸ਼ੌਂਕ ਕਰਾਉਣੇ ਆ।
ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ। ਸਭ ਤੋਂ ਪਹਿਲਾਂ ਬਾਈ ਜੀ ਆਪਣੇ ਬੱਚੇ ਦੀ ਤੁਸੀਂ ਕੁਆਲਿਟੀ ਚੈੱਕ ਕਰੋ ਜੀ। ਤੁਰਦਾ ਫਿਰਦਾ ਤੁਸੀਂ ਚੈੱਕ ਕਰ ਲਿੱਤਾ ਬਿਲਕੁਲ ਬਾਈ ਜੀ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ। ਬਿਲਕੁਲ ਸੱਜਣੋ ਛੋਟਾ ਜਿਹਾ ਬੱਚਾ ਹਲੇ ਕਲੀਆਂ ਦਾ, ਚੂੰ ਚੂੰ ਕਰਦਾ, ਠੀਕ ਹੈ ਜੀ। ਪਰ ਬੱਚਾ ਨਾ ਜਾਲ ਦੇ ਵਿੱਚ ਵੱਡੇ ਕਬੂਤਰਾਂ ਦੇ ਨਾਲ ਪੰਗੇ ਬੜੇ ਲੈਂਦਾ ਯਾਰ, ਠੀਕ ਹੈ। ਚੈੱਕ ਕਰ ਲਓ, ਥੋੜ੍ਹਾ ਜਿਹਾ ਗਰਮ ਆ ਬੱਚਾ ਇਹ, ਠੀਕ ਹੈ ਵੀਰੇ। ਬੱਚਾ ਇਹ ਚਿੱਟੀਆਂ ਅੱਖਾਂ ਦਾ ਬਣੇਗਾ ਕਿਉਂਕਿ ਮਾਂ ਇਹਨਾਂ ਦੀ ਖੱਟੀਆਂ ਦੀ ਸੀਗੀ, ਪਿਓ ਚਿੱਟੀਆਂ ਦਾ ਵੀਰੇ, ਠੀਕ ਹੈ ਜੀ। ਚੈੱਕ ਕਰ ਲਓ ਜਮਾਂ ਵੀਰੇ ਮੱਥੇ ਕੋਲੋਂ ਨੋਕ ਕਾਲੀ, ਕਾਲੀ ਪੂਛ, ਕਾਲੇ ਟੂਸੇ। ਔਰ ਬਾਈ ਜੀ ਬੱਚਾ ਤੁਸੀਂ ਚੈੱਕ ਕਰ ਲਓ ਮੈਂ ਕਿੱਥੋਂ ਫੜਿਆ ਆ, ਤੇ ਅੱਧਾ ਇੰਚੀ ਮੇਰਾ ਭਰਾ ਬੱਚੇ ਦੀਆਂ ਕੰਨੀਆਂ ਬਾਹਰ ਨੂੰ ਜਾਂਦੀਆਂ ਜੀ ਪੂੰਝੇ ਦੇ ਵਿੱਚੋਂ, ਠੀਕ ਹੈ। ਤੇ ਸਭ ਤੋਂ ਪਹਿਲਾਂ ਤੁਹਾਨੂੰ ਇਹਦੇ ਮੈਂ ਯਾਨੀ ਕਿ ਪੱਲੇ ਦਾ ਹੀ ਸ਼ੌਂਕ ਕਰਾਉਣਾ। ਆਹ ਲਓ ਜੀ, ਆਹ ਚੈੱਕ ਕਰੋ ਮੇਰਾ ਭਰਾ ਬੱਚੇ ਆਪਣੇ ਦਾ ਪੱਲਾ ਦੇਖੋ ਜੀ, ਆਪ ਨਿੱਕਾ ਤੇ ਪਤੰਦਰ ਪੱਲਾ ਦੇਖੋ ਕਿੱਡਾ ਵੱਡਾ ਚੱਕੀ ਫਿਰਦਾ ਆ, ਚੈੱਕ ਕਰ ਲਓ, ਠੀਕ ਹੈ ਜੀ। ਜਦ ਕਿ ਮੇਰਾ ਭਰਾ ਬੱਚਾ ਇਹ ਕਲੀਆਂ ਦਾ ਜਦੋਂ 10 ਪੱਲੀ ਸਾਫ ਹੋਇਆ ਨਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬੱਚਾ ਕੀ ਚੀਜ਼ ਬਣੇਗਾ ਇਹ, ਠੀਕ ਹੈ। ਤੇ ਆਹ ਮੇਰਾ ਵੀਰ ਨੈਕਸਟ ਪੱਲਾ ਜੀ ਆਪਣੇ ਬੱਚੇ ਦਾ। ਤੁਸੀਂ ਪਹਿਲੀ ਕੰਨੀ ਤੋਂ ਬਗਲ ਦੀ ਚੌੜਾਈ ਲੰਬਾਈ ਚੈੱਕ ਕਰੋ। ਠਹਿਰ ਜਾ ਪੁੱਤ, ਠਹਿਰ ਜਾ। ਲਓ ਜੀ, ਆਹ ਚੈੱਕ ਕਰ ਲਓ ਜੀ, ਕਾਲੇ ਟੂਸੇ ਕਾਲੀ ਪੂਛ, ਠੀਕ ਹੈ ਜੀ। ਆਹ ਤੁਹਾਨੂੰ ਪੂਛ ਬੱਚੇ ਦੀ ਖੋਲ ਕੇ ਵਿਖਾ ਦੇਣਾ, ਚੈੱਕ ਕਰ ਲਓ ਜੀ ਵੀਰੇ। ਬਿਲਕੁਲ ਬਾਬੇ ਖੜ ਜਾ, ਕੀ ਹੁੰਦਾ, ਠਹਿਰ ਜਾ, ਠਹਿਰ ਜਾ। ਆ ਲਓ ਜੀ ਸੱਜਣੋ, ਸਭ ਤੋਂ ਪਹਿਲਾਂ ਤੁਸੀਂ ਇਹਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ। ਚਿੱਟੀਆਂ ਅੱਖਾਂ ਦਾ ਬੱਚਾ ਆਪਣਾ ਇਹ ਬਣੇਗਾ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਸੱਜਣੋ ਬਿਲਕੁਲ ਬੰਦ ਜੋੜ ਦੇਖੋ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰੋ ਮੇਰਾ ਭਰਾ, ਕਾਲੀ ਨੋਕ ਕਾਲੀਆਂ ਹੀ ਨੌਂਦਰਾਂ ਦਾ ਆਪਣਾ ਇਹ ਬੱਚਾ ਹੈ। ਪੈਰ ਦੇ ਵਿੱਚ ਇਸ ਬੱਚੇ ਦੇ ਵੀ ਮੇਰਾ ਵੀ ਰਿੰਗ ਲੱਗੀ ਹੋਈ ਹੈ, ਠੀਕ ਹੈ ਜੀ। ਔਰ ਬਾਈ ਜੀ ਕੰਨੀਆਂ ਦੇਖੋ ਮੇਰਾ ਭਰਾ ਅੱਧਾ ਇੰਚੀ ਬਾਹਰ ਜਾਂਦੀਆਂ, ਜਦ ਕਿ ਬੱਚਾ ਆਪਾਂ ਕਿੱਥੋਂ ਡੱਕਿਆ ਆ, ਠੀਕ ਹੈ ਜੀ। ਆ ਲਓ ਜੀ ਤੁਹਾਡੇ ਸਾਹਮਣੇ ਆਪਣਾ ਇਹ ਬੱਚਾ ਮੇਰਾ ਵੀਰ ਫੁੱਲ ਬਟਾ ਫੁੱਲ ਗਰੰਟਡ ਬੱਚਾ ਆ ਜੀ। ਇਹ ਵੀਰੇ ਆਪਣਾ ਯਾਨੀ ਕਿ ਪਹਿਲਾ ਬੱਚਾ ਸੀਗਾ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਇਸੇ ਪੱਠੇ ਦੀ ਭੈਣ ਵੱਡੀ ਵਿਖਾਉਂਦੇ ਆ ਜਿਹੜੀ ਢਾਂਗੀ ਉੱਤੇ ਲੱਗੀ ਹੋਈ ਆ। ਇਹ ਬੱਚਾ ਸੱਜਣੋ ਬਿਲਕੁਲ ਕੋਰਾ, ਜਿਹੜੀ ਮਰਜ਼ੀ ਢਾਂਗੀ ਜਾਂ ਛੱਤ ਉੱਤੇ ਤੁਸੀਂ ਲਾ ਕੇ ਆਪਣਾ ਸ਼ੌਂਕ ਆ ਜਿਹੜਾ ਉਹ ਪੂਰਾ ਕਰ ਸਕਦੇ ਹੋ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਪੱਠੀ ਮੇਰਾ ਭਰਾ ਚੈੱਕ ਕਰ ਲਓ ਜੀ, ਪਿਓਰ ਬਾਬੇ ਜੰਤੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ। ਚੈੱਕ ਕਰੋ ਮੇਰਾ ਵੀਰ ਕੁਆਲਿਟੀ ਜੀ ਆਪਣੀ ਤੁਸੀਂ ਇਸ ਪੱਠੀ ਦੀ ਦੇਖੋ ਜੀ, ਸ਼ਾਹ ਕਾਲੀ ਨੋਕ ਬਾਈ ਜੀ, ਕਾਲੀਆਂ ਪਲਕਾਂ ਉੱਤੋਂ ਮੇਰਾ ਭਰਾ ਜਮਾਂ ਪੀਲੀਆਂ ਅੱਖਾਂ, ਠੀਕ ਹੈ ਜੀ। ਤੇ ਵੀਰੇ ਹਲਕੇ ਹਲਕੇ ਜੇ ਕਾਲੇ ਟੱਚ, ਠੀਕ ਹੈ ਜੀ, ਜਮਾਂ ਕਾਲੀ ਪੈਰ ਤੇ ਕਾਲੀਆਂ ਹੀ ਨੌਂਦਰਾਂ ਮੇਰਾ ਵੀਰ। ਆ ਲਓ ਜੀ, ਆ ਚੈੱਕ ਕਰੋ ਮੇਰਾ ਭਰਾ ਮਾਦੀ ਆਪਣੀ ਦੀ ਅੱਖ ਦੀ ਕੁਆਲਿਟੀ, ਠੀਕ ਹੈ ਜੀ। ਬਾਕੀ ਚਲੋ ਅੱਜ ਆਪਾਂ ਕੋਸ਼ਿਸ਼ ਕਰਦੇ ਹਾਂ ਵੀਡੀਓ ਤੁਹਾਡੇ ਲਈ ਬਿਲਕੁਲ ਛੋਟੀ ਜਿਹੀ ਬਣਾਵਾਂਗੇ, ਕਿਉਂਕਿ ਇੱਕ ਬਾਈ ਦਾ ਕਮੈਂਟ ਆਇਆ ਸੀ ਵੀਰੇ ਥੋੜ੍ਹੀ ਜਿਹੀ ਸ਼ਾਰਟ ਵੀਡੀਓ ਬਣਾਇਓ। ਆ ਲਓ ਜੀ ਸੱਜਣੋ, ਆ ਮਾਦੀ ਆਪਣੀ ਦਾ ਪੱਲਾ ਜੀ ਚੈੱਕ ਕਰੋ ਮੇਰਾ ਭਰਾ, ਪੱਲਿਆਂ ਦੀ ਕੁਆਲਿਟੀ। ਪਹਿਲੀਆਂ ਤਿੰਨ ਕੰਨੀਆਂ ਕਾਲੀਆਂ, ਚੌੜੇ ਚੌੜੇ ਪੱਲਿਆਂ ਦੀ ਕਬੂਤਰੀ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ। ਚੈੱਕ ਕਰੋ ਜੀ, ਸ਼ਕਲ ਦੇਖੋ, ਚੀੜੀ ਬਹੁਤ ਆ ਕਬੂਤਰੀ, ਹੱਥ 'ਚ ਆ ਕੇ ਜ਼ੋਰ ਪੂਰਾ ਫੁੱਲ ਲਾਉਂਦੀ ਹੈ। ਤੇ ਆ ਮੇਰਾ ਭਰਾ ਨੈਕਸਟ ਪੱਲਾ ਜੀ ਦੇਖੋ, ਪਹਿਲੀ ਕੰਨੀ ਤੋਂ ਮੇਰਾ ਭਰਾ ਤੁਸੀਂ ਬਗਲ ਦੀ ਚੌੜਾਈ ਪਲੱਸ ਬਗਲ ਦਾ ਘੇਰਾ ਦੇਖੋ ਕਿਵੇਂ ਲੱਕ ਉੱਤੇ ਚੜ੍ਹਾਅ ਕਰਦਾ ਆ, ਠੀਕ ਆ। ਜੋ ਅਸਲ ਚੰਗੇ ਕਬੂਤਰ, ਐਥਲੀਟ ਕਬੂਤਰ ਦੀ ਨਿਸ਼ਾਨੀ ਹੁੰਦੀ ਮੇਰਾ ਵੀਰੋ, ਠੀਕ ਹੈ ਜੀ। ਤੇ ਆਹ ਸੱਜਣੋ ਮਾਦੀ ਆਪਣੀ ਦੇ ਪੈਰ ਜੀ ਬਿਲਕੁਲ ਵੀਰੇ ਬੰਦ ਜੋੜ, ਠੀਕ ਹੈ, ਕਾਲੀ ਨੋਕ, ਕਾਲੀਆਂ ਨੌਂਦਰਾਂ, ਠੀਕ ਹੈ। 193 ਨੰਬਰ ਦੀ ਮੇਰਾ ਭਰਾ ਮਾਦੀ ਨੂੰ ਘੜੀ ਲੱਗੀ ਹੋਈ ਹੈ ਜੀ, ਠੀਕ ਹੈ ਵੀਰੇ। ਫੁੱਲ ਰਿਜ਼ਲਟਡ ਆਪਣੇ ਇਹ ਬੱਚੇ ਨੇ, ਚੈੱਕ ਕਰ ਲਓ ਮੇਰਾ ਭਰਾ। ਬਾਕੀ ਤੁਸੀਂ ਅੱਗਿਓਂ ਫਰੰਟ ਆਪਣੀ ਮਾਦੀ ਦਾ ਦੇਖੋ ਜੀ, ਕਿਆ ਹੀ ਬਾਤ ਹੈ ਮੇਰਾ ਵੀਰ। ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀ ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਇਹ ਜਾਨਵਰ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਤੁਰਦੇ ਫਿਰਦੇ ਵਿਖਾਉਣਾ ਤੇ ਆ ਜਾਓ ਵੀ। ਆ ਵੀਰੇ ਤੁਸੀਂ ਆਪਣੇ ਜਿਹੜਾ ਬੱਚਾ ਆਪਣਾ ਕਲੀਆਂ ਦਾ ਬਿਲਕੁਲ ਕੋਰਾ, ਪਹਿਲਾਂ ਇਹਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਫਿੱਟ ਫਾਰਾ ਬਾਈ ਜੀ, ਆ ਸੱਪਾਂ ਵਰਗੇ ਬੱਚੇ ਆ ਮੇਰਾ ਵੀਰ। ਮੈਂ ਕਹਿੰਦਾ ਜਿਹੜੇ ਵੀ ਸੱਜਣ ਦੇ ਕੋਲ ਆਹ ਦੋਨੇ ਬੱਚੇ ਗਏ ਨਾ ਮੇਰਾ ਭਰਾ, ਬਾਈ ਜੀ ਪੂਰਾ ਰੰਗ ਬੰਨਣਗੇ ਆਪਦਾ, ਠੀਕ ਹੈ ਜੀ। ਆਪਣੀ ਜਿਹੜੀ ਪੱਠੀ ਆ ਚੈੱਕ ਕਰ ਲਓ, ਢਾਂਗੀ ਲੱਗੀ ਹੋਈ, ਇਹਦੀ ਸਟੈਂਡਿੰਗ ਪੋਜੀਸ਼ਨ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਬਾਈ ਜੀ ਇੱਕੋ ਬਲੱਡ ਦੀਆਂ ਦੋਨੇ ਵੀਰੇ, ਮੰਨ ਕੇ ਚੱਲੋ ਸਗੇ ਭੈਣ ਭਰਾ ਆ। ਆਹ ਵਾਲੀ ਪੱਠੀ ਆ, ਜਦ ਕਿ ਆਹ ਵਾਲਾ ਬੱਚਾ ਨਰ ਬਣੇਗਾ ਜੀ। ਬਾਈ ਨੇ ਆਪਾਂ ਨੂੰ ਸਪੈਸ਼ਲੀ ਬੱਚਾ ਗੁੜਕਦਾ ਵਿਖਾਇਆ ਆਪਦੇ ਖਾਨੇ ਦੇ ਵਿੱਚ, ਠੀਕ ਹੈ ਜੀ। ਆਵਾਜ਼ ਤਾਂ ਨਹੀਂ, ਕੱਲਾ ਆਪਦਾ ਗਲਾ ਜਿਹਾ ਮੰਨ ਕੇ ਚੱਲੋ ਘੁੱਗੀ ਵਾਂਗੂ ਫੁਲਾਉਂਦਾ ਸੀਗਾ, ਇਹੀ ਬੱਚਾ ਨਰ ਬਣੇਗਾ ਮੇਰਾ ਭਰਾ। ਬਾਈ ਨੇ ਆਪਾਂ ਨੂੰ ਸਪੈਸ਼ਲੀ ਕਹਿ ਕੇ ਦਿੱਤਾ। ਆਹ ਤਾਂ ਬਾਈ ਜੀ ਆਪਣੀ ਪੱਠੀ ਆ, ਠੀਕ ਹੈ। ਬਾਕੀ ਤੁਸੀਂ ਆਹ ਮੁਕੰਮਲ ਦੋਨੋਂ ਆਪਣੇ ਬੱਚਿਆਂ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ, ਇਹਨੂੰ ਚੈੱਕ ਕਰੋ ਯਾਰ, ਦੇਖੋ, ਠੀਕ ਹੈ ਜੀ, ਕਿਵੇਂ ਗੁੜਕ ਕੇ ਲੈਂਦਾ ਪੰਗੇ ਕਬੂਤਰੀ ਦੇ ਨਾਲ, ਠੀਕ ਹੈ ਜੀ। ਬਾਕੀ ਵੀਰੇ ਆਪਣੇ ਜਾਨਵਰਾਂ ਦੀ ਪਹੁੰਚ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਤੁਸੀਂ ਆਪਣੇ ਤੋਂ ਘਰ ਬੈਠਿਆਂ ਤੋਂ ਮੇਰਾ ਭਰਾ ਮੰਗਵਾ ਸਕਦੇ ਹੋ। ਬਾਕੀ ਪੰਜਾਬ ਤੋਂ ਬਾਹਰ ਵੀ ਮੇਰਾ ਵੀਰ ਆਪਾਂ ਕੋਸ਼ਿਸ਼ ਕਰੀਦੀ ਹੈ, ਜਿਵੇਂ ਕਿ ਦਿੱਲੀ 'ਚ ਹੋ ਗਿਆ, ਠੀਕ ਹੈ ਜੀ, ਆਪਣਾ ਪਾਣੀਪਤ, ਸੋਨੀਪਤ, ਕਰਨਾਲ ਤੇ ਬਾਈ ਜੀ ਲਾਸਟ ਗੁੜਗਾਉਂ ਤੇ ਅੰਬਾਲਾ, ਠੀਕ ਹੈ ਜੀ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਾਂ ਭੇਜੀਦੇ ਨੇ। ਬਸ ਵੀਰੇ ਜਿਹੜਾ ਬੱਸ ਦਾ ਕਿਰਾਇਆ ਹੁੰਦਾ ਆ ਉਹ ਐਕਸਟਰਾ ਹੁੰਦਾ ਆ, ਬਾਕੀ ਉੱਥੋਂ ਤੱਕ ਪਹੁੰਚ ਕਰਾ ਕੇ ਦੇਣ ਦੀ ਜ਼ਿੰਮੇਵਾਰੀ ਸਾਡੀ ਹੁੰਦੀ ਹੈ ਮੇਰਾ ਵੀਰ, ਠੀਕ ਹੈ ਸਰ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।